ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਮੇਰੇ ਚੈਨਲ Dhillonvillagefood ਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਸਾਗ ਦੀ ਰੈਸਪੀ। ਅੱਜ ਆਪਾਂ ਇਹ ਜਿਹੜਾ ਸਾਗ ਬਣਾਉਣ ਲੱਗੇ ਹਾਂ, ਇਹ ਬਣਾਵਾਂਗੇ ਆਪਾਂ ਤੋੜੀਏ ਦਾ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਸਰਦੀਆਂ ਦੇ ਮੌਸਮ ਦੇ ਵਿੱਚ ਪਹਿਲਾਂ ਪਹਿਲਾਂ ਇਹ ਜਿਹੜਾ ਮਹੀਨਾ 20 ਦਿਨ ਹੀ ਤੋੜੀਏ ਦਾ ਸਾਗ ਹੈ ਜਿਹੜਾ ਆਪਾਂ ਨੂੰ ਮਿਲਦਾ, ਨਹੀਂ ਤਾਂ ਇਹ ਰੁੱਤ ਦੇ ਹਿਸਾਬ ਨਾਲ ਛੇਤੀ ਨਿਸਰ ਜਾਂਦਾ, ਪੱਕ ਜਾਂਦਾ। ਸੋ ਇਸ ਕਰਕੇ ਆਪਾਂ ਤੋੜੀਏ ਦੇ ਸਾਗ ਦਾ ਜ਼ਰੂਰ ਲਾਹਾ ਲਵਾਂਗੇ ਅਤੇ ਖਾਣ ਦੇ ਵਿੱਚ ਵੀ ਬਹੁਤ ਟੇਸਟੀ ਬਣਦਾ। ਇਹਦਾ ਜਿਹੜਾ ਸਵਾਦ ਆ ਇਹ ਬਹੁਤ ਹੀ ਅਲੱਗ ਹੁੰਦਾ। ਜਿਵੇਂ ਕਿ ਬਾਅਦ ਵਿੱਚ ਤਾਂ ਸਰ੍ਹੋਂ ਦਾ ਸਾਗ ਚੱਲ ਪੈਂਦਾ, ਉਹ ਇੰਨਾ ਜ਼ਿਆਦਾ ਵਧੀਆ ਨਹੀਂ ਬਣਦਾ ਜਿੰਨਾ ਤੋੜੀਏ ਦਾ ਸਾਗ ਵਧੀਆ ਬਣਦਾ। ਇਹ ਆਪਾਂ ਨੇ ਦੋ ਚੀਰਨੀਆਂ ਸਾਗ ਦੀਆਂ ਲਈਆਂ ਨੇ ਅਤੇ ਇੱਕ ਚੀਰਨੀ ਆਪਾਂ ਨੇ ਪਾਲਕ ਦੀ ਲਈ ਆ। ਅਤੇ ਹੁਣ ਆਪਾਂ ਇਹਨਾਂ ਨੂੰ ਦੋ ਪਾਣੀ ਦੇ ਵਿੱਚ ਦੋਨਾਂ ਚੀਜ਼ਾਂ ਨੂੰ ਧੋ ਲੈਣਾ, ਚੰਗੀ ਤਰ੍ਹਾਂ ਖੁੱਲ੍ਹੇ ਪਾਣੀ ਦੇ ਵਿੱਚ ਧੋਵਾਂਗੇ ਆਪਾਂ। ਇੱਕ ਵਾਰ ਆਪਾਂ ਨੇ ਚੰਗੀ ਤਰ੍ਹਾਂ ਧੋ ਕੇ ਕਝੱਲ ਕੇ ਕੱਢ ਲਿਆ ਅਤੇ ਦੂਜੀ ਵਾਰ ਆਪਾਂ ਪਾਣੀ ਆ ਜਿਹੜਾ ਸਾਰਾ ਡੋਲ੍ਹ ਦੇਵਾਂਗੇ ਅਤੇ ਨਾਲ ਹੀ ਆਪਾਂ ਇੱਕ ਵਾਰ ਫੇਰ ਤੋਂ ਇਸ ਨੂੰ ਸਾਫ਼ ਪਾਣੀ ਦੇ ਵਿੱਚ ਧੋ ਲਾਂਗੇ। ਜਿਵੇਂ ਕਿ ਹੁਣ ਸਰਦੀਆਂ ਨੇ ਜਿਹੜੀਆਂ ਸ਼ੁਰੂ ਹੋ ਰਹੀਆਂ ਨੇ, ਇਸ ਕਰਕੇ ਇਹਦੇ ਵਿੱਚ ਸੁਰਾ ਵਗੈਰਾ ਇੰਨਾ ਨਹੀਂ ਹੈਗਾ। ਜਦੋਂ ਆਪਣਾ ਸੀਜ਼ਨ ਖਤਮ ਹੁੰਦਾ ਤਾਂ ਬਾਅਦ ਵਿੱਚ ਆਪਣੇ ਸਰ੍ਹੋਂ ਨੂੰ ਸੁਰਾ ਲੱਗਣ ਲੱਗ ਜਾਂਦਾ, ਜਿਹੜੇ ਕਿ ਛੋਟੇ ਛੋਟੇ ਜੀਅ ਜਿਹੇ ਹੁੰਦੇ ਨੇ, ਅਤੇ ਉਹਦੇ ਲਈ ਕਰਕੇ ਆਪਾਂ ਨੂੰ ਸਾਗ ਆ ਜਿਹੜਾ ਜ਼ਿਆਦਾ ਸਾਫ਼ ਕਰਨਾ ਪੈਂਦਾ। ਅਤੇ ਹੁਣ ਆਪਾਂ ਨੇ ਦੇਖੋ ਸਾਗ ਆਪਣਾ ਧੋ ਲੈਣਾ। ਅਤੇ ਇਹਦੇ ਵਿੱਚ ਆਪਾਂ ਨੂੰ ਜੇ ਤੁਹਾਡੇ ਕੋਲ ਪਾਲਕ ਵਗੈਰਾ ਨਾ ਵੀ ਹੋਵੇ ਤਾਂ ਵੀ ਇਹ ਸਾਗ ਹੈ ਜਿਹੜਾ ਵਧੀਆ ਬਣ ਜਾਂਦਾ। ਪਰ ਜਿਵੇਂ ਹੁਣ ਤੁਹਾਨੂੰ ਪਤਾ ਏ ਵੀ ਥੋੜ੍ਹਾ ਜਿਹਾ ਮੌਸਮ ਚੇਂਜ ਹੋਣ ਦੀ ਵਜ੍ਹਾ ਨਾਲ ਵਾਇਰਲ ਵਗੈਰਾ ਵੀ ਬਹੁਤ ਜ਼ਿਆਦਾ ਫੈਲਿਆ ਹੋਇਆ ਏ, ਅਤੇ ਇੱਕ ਆਪਾਂ ਸਿਰਫ ਇੱਕ ਲਾਹਾ ਕਰ ਰਹੇ ਹਾਂ ਸਾਗ ਦਾ, ਤੋੜੀਏ ਦੇ ਦਾ। ਫਿਰ ਜਿਵੇਂ ਕਿ ਪੇਟ ਪੂਟ ਦਰਦ ਬਹੁਤ ਜ਼ਿਆਦਾ ਹੁੰਦੇ ਨੇ, ਬੁਖਾਰ ਵਗੈਰਾ ਚੱਲ ਰਿਹਾ ਏ, ਇਸ ਕਰਕੇ ਆਪਾਂ ਇਹਦੇ ਵਿੱਚ ਜ਼ਿਆਦਾ ਸਮਾਨ ਨਹੀਂ ਪਾਵਾਂਗੇ, ਆਪਾਂ ਥੋੜ੍ਹਾ ਜਿਹਾ ਲਾਈਟ ਹੀ ਸਾਗ ਨੂੰ ਬਣਾਵਾਂਗੇ। ਅਤੇ ਹੁਣ ਆਪਾਂ ਸਾਗ ਆ ਜਿਹੜਾ ਧੋ ਕੇ ਰੱਖ ਲੈਣਾ ਤਾਂ ਕਿ ਇਹਦਾ ਪਾਣੀ ਆ ਜਿਹੜਾ ਸਾਰਾ ਨਿਚੜ ਜਾਵੇ। ਅਤੇ ਆਪਾਂ ਨੂੰ ਬਾਜ਼ਾਰ ਦੇ ਵਿੱਚ ਥੋੜ੍ਹਾ ਜਿਹਾ ਕੰਮ ਸੀਗਾ, ਆਪਾਂ ਇਸ ਨੂੰ ਸ਼ਾਮ ਦੇ ਵੇਲੇ ਥੋੜ੍ਹਾ ਜਿਹਾ ਤੀਏ ਕੁ ਪੌਰ ਧਰਾਂਗੇ, ਕਿਉਂਕਿ ਇਹ ਸੋਫਟ ਜ਼ਿਆਦਾ ਹੁੰਦਾ ਸਾਗ, ਬਹੁਤ ਛੇਤੀ ਬਣ ਕੇ ਤਿਆਰ ਹੋ ਜਾਂਦਾ, ਇਹਨੂੰ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ ਹੈਗਾ ਪੱਕਣ ਦੇ ਲਈ। ਅਤੇ ਹੁਣ ਆਪਾਂ ਇਸ ਨੂੰ, ਸੁੱਕ ਗਿਆ ਇਹ, ਇਹਨੂੰ ਆਪਾਂ ਚੀਰ ਕੇ ਇੱਕ ਬਾਲਟੀ ਦੇ ਵਿੱਚ ਕੱਢ ਕੇ ਰੱਖ ਦੇਵਾਂਗੇ। ਅਤੇ ਆਪਾਂ ਨੇ ਜਾਣਾ ਸੀਗਾ, ਜਾਣ ਤੋਂ ਪਹਿਲਾਂ ਆਪਾਂ ਸੋਚਿਆ ਕਿ ਇਹਨੂੰ ਚੀਰ ਕੇ ਇਹਦਾ ਕੰਮ ਨਿਬੇੜ ਕੇ ਰੱਖ ਜਾਵਾਂਗੇ, ਅਤੇ ਜਦੋਂ ਆਪਾਂ ਬਣਾਉਣਾ ਹੋਊਗਾ ਤਾਂ ਆਪਾਂ ਨੂੰ ਜਿਹੜਾ ਕੰਮ ਆ ਉਹ ਥੋੜ੍ਹਾ ਜਿਹਾ ਘੱਟ ਜੂਗਾ। ਅਤੇ ਦੇਖੋ ਆਪਾਂ ਨੇ ਮਸ਼ੀਨ ਦੇ ਨਾਲ ਸਾਗ ਆ ਜਿਹੜਾ ਇਹ ਚੀਰ ਲੈਣਾ ਅਤੇ ਹੁਣ ਆਪਾਂ ਬਾਲਟੀ ਦੇ ਵਿੱਚ ਪਾ ਲਿਆ ਏ। ਇਹਦੇ ਵਿੱਚ ਆਪਾਂ ਨੇ ਨਾ ਹੀ ਮੇਥੇ ਪਾਏ ਨੇ, ਨਾ ਹੀ ਆਪਾਂ ਨੇ ਪਾਈ ਆ ਮੇਥੀ। ਜਿਵੇਂ ਕਿ ਮੇਥੇ ਗਰਮ ਹੁੰਦੇ ਨੇ, ਉਹਦੇ ਨਾਲ ਪੇਟ ਵਗੈਰਾ ਛੇਤੀ ਦਰਦ ਹੋਣ ਲੱਗ ਜਾਂਦਾ। ਅਤੇ ਹੁਣ ਦੇਖੋ ਸ਼ਾਮ ਦੇ 3:30 ਕੁ ਵੱਜ ਚੁੱਕੇ ਨੇ ਅਤੇ ਇੱਧਰ ਆਪਾਂ ਪਾਣੀ ਆ ਜਿਹੜਾ ਗਰਮ ਹੋਣ ਦੇ ਲਈ ਧਰਤਾ ਸੀਗਾ। ਆਪਾਂ ਬਾਜ਼ਾਰ ਦਾ ਕੰਮ ਸੀਗਾ ਜਿਹੜਾ ਖਤਮ ਕਰਕੇ ਆ ਗਏ ਸੀਗੇ। ਅਤੇ ਹੁਣ ਆਪਾਂ ਸਾਗ ਆ ਜਿਹੜਾ ਉਹ ਰਿੱਝਣ ਦੇ ਲਈ ਰੱਖ ਦੇਵਾਂਗੇ। ਘੱਟ ਤੋਂ ਘੱਟ ਇਹਨੂੰ 3 ਕੁ ਘੰਟੇ ਤਾਂ ਆਪਾਂ ਰਿਝਾਵਾਂਗੇ ਸਾਗ ਨੂੰ, ਤਾਂ ਹੀ ਸਾਗ ਆ ਜਿਹੜਾ ਬੜਾ ਵਧੀਆ ਬਣੂਗਾ।
ਨਹੀਂ ਤਾਂ ਕੀ ਹੈ ਕਿ ਚੰਗੀ ਤਰ੍ਹਾਂ ਪੱਕੂਗਾ ਨਹੀਂ ਜੇ ਆਪਾਂ ਕਾਹਲੀ ਕਰਾਂਗੇ। ਤੇ ਹੁਣ ਆਪਾਂ ਸਾਗ ਆ ਜਿਹੜਾ ਸਾਰਾ ਪਾ ਲੈਣਾ ਤੇ ਇਹਦੇ ਵਿੱਚ ਆਪਾਂ 2-2.5 ਚਮਚੇ ਆ ਜਿਹੜੇ ਨੂਣ ਦੇ ਵੀ ਪਾ ਲਾਂਗੇ, ਤਾਂ ਕਿ ਆਪਣਾ ਸਾਗ ਛੇਤੀ ਸੌਫਟ ਹੋ ਜਾਵੇ ਤੇ ਫਲੇਵਰ ਆ ਜਿਹੜਾ ਇੱਕਦਮ ਵਧੀਆ ਆ ਜਾਵੇ ਨੂਣ ਦੇ ਨਾਲ। ਨੂਣ ਆਪਾਂ ਆਪਣੇ ਹਿਸਾਬ ਨਾਲ ਪਾਵਾਂਗੇ, ਪਹਿਲਾਂ ਘੱਟ ਹੀ ਰੱਖਾਂਗੇ। ਤੇ ਹੁਣ ਆਪਣਾ ਸਾਗ ਆ ਜਿਹੜਾ ਰਿੱਝਣਾ ਸ਼ੁਰੂ ਹੋ ਗਿਆ ਏ। ਇਹਨੂੰ ਆਪਾਂ ਬਿਨਾਂ ਢਕੇ ਹੀ ਰਿਝਾਵਾਂਗੇ। ਜੇ ਆਪਾਂ ਨੇ ਇਸ ਨੂੰ ਢੱਕਤਾ ਤਾਂ ਇਹ ਉਬਲ ਕੇ ਸਾਰਾ ਚੁੱਲ੍ਹੇ ਦੇ ਵਿੱਚ ਪੈ ਜਾਣਾ। ਇਸ ਕਰਕੇ ਆਪਾਂ ਇਹਨੂੰ ਜਦੋਂ ਤੱਕ ਇਹ ਥੋੜ੍ਹਾ ਜਿਹਾ ਥੱਲੇ ਨਹੀਂ ਹੋ ਜਾਂਦਾ, ਰੇਝੇ ਨਹੀਂ ਪੈ ਜਾਂਦਾ, ਉਦੋਂ ਤੱਕ ਆਪਾਂ ਇਸ ਨੂੰ ਬਿਨਾਂ ਢਕੇ ਹੀ ਆਪਾਂ ਨੇ ਰਿਝਾਉਣਾ ਹੈ। ਤੇ ਹੁਣ ਆਪਣਾ ਸਾਗ ਆ ਜਿਹੜਾ ਰਿੱਝਣ ਲੱਗ ਗਿਆ। ਹੁਣ ਆਪਾਂ ਇਸ ਨੂੰ ਢੱਕ ਕੇ ਪਕਾ ਲੈਣਾ। ਸਾਗ ਆ ਜਿਹੜਾ ਪੰਜਾਬ ਦੀ ਸਭ ਤੋਂ ਫੇਵਰੇਟ ਡਿਸ਼ ਆ, ਇਹ ਸਾਰੀਆਂ ਚੀਜ਼ਾਂ ਨਾਲੋਂ ਜ਼ਿਆਦਾ ਇਸ ਨੂੰ ਲੋਕ ਲਾਈਕ ਕਰਦੇ ਨੇ ਤੇ ਨਾਲ ਹੀ ਮੱਕੀ ਦੀ ਰੋਟੀ ਇਹਦੇ ਨਾਲ ਬਹੁਤ ਵਧੀਆ ਕੰਬੀਨੇਸ਼ਨ ਆ। ਤੇ ਹੁਣ ਇਹ ਸਰਦੀਆਂ ਸਰਦੀਆਂ ਆਪਾਂ ਇਸ ਚੀਜ਼ ਦਾ ਜ਼ਰੂਰ ਭਰਪੂਰ ਮਾਤਰਾ ਦੇ ਵਿੱਚ ਆਨੰਦ ਮਾਣਾਂਗੇ। ਤੇ ਹੁਣ ਆਪਣਾ ਸਾਗ ਆਪਾਂ ਨੇ ਰਿੱਝਣ ਲਈ ਰੱਖਿਆ ਹੋਇਆ, ਇਹਦੇ ਉੱਪਰ ਆਪਾਂ ਪਾਣੀ ਵੀ ਧਰਤਾ ਸੀਗਾ ਗਰਮ ਹੋਣ ਦੇ ਲਈ, ਤਾਂ ਕਿ ਜਦੋਂ ਆਪਣਾ ਪਾਣੀ ਘਟੇ ਤਾਂ ਆਪਾਂ ਜ਼ਰੂਰਤ ਦੇ ਅਨੁਸਾਰ ਉਹਦੇ ਵਿੱਚ ਪਾ ਸਕੀਏ। ਤੇ ਹੁਣ ਆਪਣਾ ਪੱਤਾ ਜਿਹੜਾ ਥੋੜ੍ਹਾ ਸੌਫਟ ਹੋ ਗਿਆ ਹੈ। ਹੁਣ ਆਪਾਂ ਇਹਦੇ ਵਿੱਚ ਘੋਟਣੇ ਦਾ ਸਿੱਧਾ ਪਾਸਾ ਲਾ ਕੇ ਆਪਾਂ ਪੱਤਾ ਜਿਹੜਾ ਬਿਲਕੁਲ ਸੌਫਟ ਕਰ ਲਾਂਗੇ। ਮਿਰਚਾਂ ਤੇ ਆਪਾਂ ਪਾਇਆ ਇਹਦੇ ਵਿੱਚ ਲਸਣ, ਲਸਣ ਦੀਆਂ 2 ਗੱਠੀਆਂ ਲਈਆਂ ਨੇ। ਮਿਰਚਾਂ ਵੀ ਮੈਂ ਘੱਟ ਹੀ ਰੱਖੀਆਂ ਨੇ, ਅੱਜ ਆਪਾਂ ਨੇ ਬੱਚੇ ਬਿਮਾਰ ਨੇ, ਇਸ ਕਰਕੇ ਸਾਗ ਹੈ ਜਿਹੜਾ ਬਿਲਕੁਲ ਲਾਈਟ weight ਹੀ ਬਣਾਇਆ ਏ। ਜ਼ਿਆਦਾ ਆਪਾਂ ਨੇ ਮਸਾਲੇ ਤੇਜ਼ ਚੀਜ਼ਾਂ ਦਾ ਇਸਤੇਮਾਲ ਇਹਦੇ ਵਿੱਚ ਕਰਨਾ ਨਹੀਂ ਹੈਗਾ। ਤੇ ਹੁਣ ਆਪਾਂ ਗਰਮ ਪਾਣੀ ਪਾ ਕੇ ਮਿਰਚਾਂ ਨੂੰ ਸਾਗ ਦੇ ਵਿੱਚ ਪਾ ਲੈਣਾ। ਤੇ ਹੁਣ ਆਪਾਂ ਨੇ ਮਿਰਚਾਂ ਵੀ ਪਾਤੀਆਂ ਨੇ, ਲਸਣ ਵੀ ਪਾਤਾ ਏ। ਹੁਣ ਆਪਾਂ ਇਸ ਨੂੰ ਘੰਟਾ ਕੁ ਰਿਝਾਵਾਂਗੇ। ਘੰਟਾ ਕੁ ਰਿਝਾ ਕੇ ਆਪਾਂ ਫੇਰ ਇਸ ਨੂੰ ਮੱਕੀ ਦਾ ਆਟੇ ਦਾ ਆਲਣ ਲਾ ਕੇ ਘੋਟਾਂਗੇ। ਜਿਵੇਂ ਹੁਣ ਸਰਦੀਆਂ ਦੇ ਵਿੱਚ ਬਾਹਰੋਂ ਲੋਕ ਆਉਂਦੇ ਨੇ, ਉਹਨਾਂ ਨੂੰ ਵੀ ਛੁੱਟੀਆਂ ਦਾ ਹੁਣ ਸੀਜ਼ਨ ਆ ਜਿਹੜਾ ਉਹਨਾਂ ਦਾ ਵੀ ਸ਼ੁਰੂ ਹੋ ਜਾਂਦਾ ਏ, ਉਹ ਵੀ ਆ ਕੇ ਸਾਗ ਤੇ ਮੱਕੀ ਦੀ ਰੋਟੀ ਖਾਣਾ ਪਸੰਦ ਕਰਦੇ ਨੇ। ਬਾਹਰ ਵੀ ਹਰ ਇੱਕ ਕੰਟਰੀ ਦੇ ਵਿੱਚ ਸਾਗ ਤਾਂ ਮਿਲ ਜਾਂਦਾ, ਪਰ ਜਿਹੜਾ ਆਪਣਾ ਪੰਜਾਬ ਦਾ ਟੇਸਟ ਆ, ਪੰਜਾਬ ਵਰਗੇ ਸਾਗ ਦਾ, ਉਹ ਕਿਤੇ ਵੀ ਨਹੀਂ ਮਿਲਦਾ ਹੈਗਾ। ਇਸ ਕਰਕੇ ਜਿਹੜਾ ਬਾਹਰੋਂ ਲੋਕ ਆ ਕੇ ਸਾਗ ਇੰਡੀਆ ਦਾ ਖਾਣਾ ਬਹੁਤ ਪਸੰਦ ਕਰਦੇ ਨੇ। ਤੇ ਇੱਧਰ ਦੇਖੋ ਅੱਗ ਆਪਾਂ ਨੇ ਹੋਰ ਤੇਜ਼ ਕਰਤੀ ਆ। ਆਪਣਾ ਟਾਈਮ ਵੀ ਘੱਟੋ ਘੱਟ 6:30 6:45 ਦਾ ਹੋ ਗਿਆ ਸੀਗਾ। ਤੇ ਹੁਣ ਆਪਾਂ ਨੇ ਪਾਣੀ ਬਿਲਕੁਲ ਸੁਕਾ ਲੈਣਾ ਤੇ ਥੋੜ੍ਹਾ ਜਿਹਾ ਪਾਣੀ ਰਹਿ ਗਿਆ। ਇੱਧਰ ਆਪਾਂ ਨੇ ਆਲਣ ਆ ਜਿਹੜਾ ਉਹ ਵੀ ਛਾਣ ਕੇ ਰੱਖ ਲਿਆ ਏ। ਤੇ ਆਪਾਂ ਹੁਣ ਜ਼ਰੂਰਤ ਦੇ ਹਿਸਾਬ ਨਾਲ ਇੱਕ ਕੌਲੀ ਦੇ ਕਰੀਬ ਆਲਣ ਆ ਜਿਹੜਾ ਪਾ ਲੈਣਾ। ਅੱਜ ਆਪਾਂ ਨੇ ਪਤੀਲਾ ਜਿਹੜਾ ਉੱਪਰ ਰੱਖ ਕੇ ਹੀ ਸਾਗ ਘੋਟਾਂਗੇ, ਚੁੱਲ੍ਹੇ ਦੇ ਉੱਪਰ ਰੱਖ ਕੇ। ਆਪਾਂ ਨੇ ਅੱਜ ਥੱਲੇ ਨਹੀਂ ਉਤਾਰਿਆ, ਤਾਂ ਕਿ ਆਪਣਾ ਆਲਣ ਆ ਜਿਹੜਾ ਨਾਲ ਦੀ ਨਾਲ ਰਿੱਝੀ ਜਾਵੇ।
ਤੇ ਹੁਣ ਆਪਾਂ ਇੱਕ ਪਾਸੇ ਅਦਰਕ ਆ ਜਿਹੜਾ ਉਹ ਵੀ ਕੱਟ ਕੇ ਰੱਖਿਆ ਹੋਇਆ। ਅਦਰਕ ਨੂੰ ਤੁਸੀਂ ਪੇਸਟ ਵੀ ਬਣਾ ਕੇ ਰੱਖ ਸਕਦੇ ਹੋ ਮਿਕਸੀ ਦੇ ਵਿੱਚ, ਪਰ ਅਸੀਂ ਆ ਜਿਹੜਾ ਅਦਰਕ ਸਾਗ ਘੋਟ ਕੇ ਬਾਅਦ ਵਿੱਚ ਹੀ ਬਰੀਕ ਬਰੀਕ ਕੱਟ ਕੇ ਪਾਉਂਦੇ ਹੁੰਦੇ ਆ। ਪਰ ਅੱਜ ਆਪਾਂ ਨੇ ਪਤਲੀਆਂ ਲੰਬੀਆਂ ਸਲਾਈਸਾਂ ਦੇ ਵਿੱਚ ਅਦਰਕ ਕੱਟ ਕੇ ਰੱਖਿਆ ਹੋਇਆ ਹੈ। ਤੇ ਹੁਣ ਇੱਧਰ ਆਪਣਾ ਆਲਣ ਆ ਜਿਹੜਾ ਪਾ ਲਿਆ ਆਪਾਂ ਨੇ, ਸਾਗ ਆਪਣਾ ਬਿਲਕੁਲ ਬਣ ਕੇ ਤਿਆਰ ਆ। ਹੁਣ ਇਹਨੂੰ ਤੁਸੀਂ ਮੱਕੀ ਦੀ ਰੋਟੀ ਨਾਲ, ਕਣਕ ਦੀ ਰੋਟੀ ਨਾਲ, ਜਿਹਦੇ ਨਾਲ ਵੀ ਤੁਹਾਡਾ ਦਿਲ ਕਰੇ ਤੁਸੀਂ ਖਾ ਸਕਦੇ ਹੋ। ਤੇ ਦੇਖੋ ਇੱਧਰ ਆਪਣਾ ਅਦਰਕ ਆਪਾਂ ਨੇ ਉਹ ਵੀ ਪਾ ਲਿਆ ਏ। ਕੱਚੇ ਅਦਰਕ ਦਾ ਫਲੇਵਰ ਆ ਜਿਹੜਾ ਸਾਗ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਲੱਗਦਾ ਜਦੋਂ ਮੂੰਹ ਦੇ ਵਿੱਚ ਆਉਂਦਾ। ਬਾਕੀ ਸਭ ਦਾ ਆਪੋ ਆਪਣਾ ਟੇਸਟ ਹੁੰਦਾ ਹੈ, ਕਿਸੇ ਨੂੰ ਕਿੱਦਾਂ ਅਦਰਕ ਲਸਣ ਪਸੰਦ ਆ ਖਾਣਾ, ਕਿਸੇ ਨੂੰ ਕਿਸ ਤਰ੍ਹਾਂ ਪਸੰਦ ਆ। ਆਪਾਂ ਕੱਚਾ ਹੀ ਪਾਉਂਦੇ ਆ। ਕਈ ਲੋਕ ਕੀ ਨੇ ਕਿ ਲਸਣ ਤੇ ਮਿਰਚਾਂ ਦੇ ਨਾਲ ਹੀ ਗ੍ਰਾਈਂਡ ਕਰਕੇ ਆ ਜਿਹੜਾ ਲਸਣ ਨੂੰ ਪਾ ਦਿੰਦੇ ਨੇ। ਤੇ ਦੇਖੋ ਆਪਣਾ ਸਾਗ ਆ ਜਿਹੜਾ ਵਧੀਆ ਬਣ ਕੇ ਤਿਆਰ ਹੋ ਗਿਆ ਏ। ਤੇ ਹੁਣ ਆਪਾਂ ਪਾਣੀ ਗਰਮ ਕਰਕੇ ਪਹਿਲਾਂ ਹੀ ਰੱਖਿਆ ਹੋਇਆ ਸੀਗਾ ਤੇ ਆਲਣ ਆ ਜਿਹੜਾ ਆਪਣਾ ਉਹ ਫੁੱਲ ਜਾਂਦਾ, ਇਸ ਕਰਕੇ ਆਪਾਂ ਨੇ ਪਾਣੀ ਪਾ ਕੇ ਸਾਗ ਨੂੰ ਚੰਗੀ ਤਰ੍ਹਾਂ ਰਝਾ ਲਿਆ ਏ। ਦੇਖੋ ਆਪਣਾ ਸਾਗ ਬਹੁਤ ਵਧੀਆ ਬਣ ਕੇ ਤਿਆਰ ਹੋਇਆ। ਜਿਹੜੇ ਜਿਹੜੇ ਮੇਰੇ ਵੀਡੀਓ ਦੇਖਦੇ ਨੇ ਉਹਨਾਂ ਨੂੰ ਵੀ ਰਿਕੁਐਸਟ ਹੈ ਕਿ ਮੇਰੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇਕਰ ਤੁਹਾਨੂੰ ਮੇਰੀਆਂ ਵੀਡੀਓ ਪਸੰਦ ਆਉਂਦੀਆਂ ਤਾਂ ਮੇਰੇ ਚੈਨਲ ਨੂੰ ਵੀ ਲਾਈਕ ਅਤੇ ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਦੇਖਣ ਲਈ।